ਸਮਾਜੀਤ ਪੱਡੇ ਆਮ ਖਬਰ ਤੋਂ ਨਾ ਸਾਜੀ ਕਰਦੇ ਕੋਈ ਤੁਮ ਦਾ ਸਿੱਗੇ ਚਿਲਾਪੂਰ ਸਾਹ ਬਸੋ ਇਹ ਜਗ੍ਹਾ ਜਗ੍ਹਾ ਦੇ ਸਭ ਤੋਂ ਪ੍ਰਸਿੱਧ ਲਾਇਕ ਤੇ ਉੱਥੇ ਅੱਜ ਗੱਲ ਕਰਾਂਗੇ ਠਾਕੁਰ ਬਸਟੈਂਡ ਦੇ ਜਿਹੜਾ ਸਰਚ ਪ੍ਰੋਸੈਸ ਚਲਾਇਆ ਗਿਆ ਇੱਥੇ ਜਿਹੜੀ ਜਾਤਰੀਆਂ ਆਂ ਜਾਂਦੇ ਸੀ ਜਾਤਰੀਆਂ ਦੇ ਜਿਹੜੇ ਪਹਿਲਾ ਕੱਲਾ ਸਮਾਨ ਤੋਂ ਲੈ ਗਿਆ ਪਰ ਐਸਐਸਪੀ ਰਜਿੰਦਰ ਸਿੰਘ ਢਿੱਲੋਂ ਦਾ ਵੀ ਕਹਿਣਾ ਹੈ ਕਿ ਅਮਰਦਤ ਯਾਤਰਾ ਨੂੰ ਮੱਦੇਨਜ਼ਰ ਰੱਖਦੇ ਹੋ ਕਿੱਥੇ ਜਗ੍ਹਾ-ਜਗ੍ਹਾ ਤੇ ਮਕੀਨਾਕੇ ਲਾਇਆ ਗਿਆ ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਅਮਰਦਤ ਯਾਤਰਾ ਨੂੰ ਲੈ ਕੇ ਜਿੱਥੇ ਪੂਤਾ ਪ੍ਰਵਾਧ ਵੀ ਕੀਤੇ ਗਏ ਆ ਉਹ ਤੁਸੀਂ ਤੇਰੀ ਨੂੰ ਅੱਜ ਜਿਹੜਾ ਕਿ ਠਾਕੁਰ ਬਸਟੈਂਡ ਦੇ ਜਿਹੜੇ ਲੋਕਾਂ ਦਾ ਸਮਾਨ ਕੰਗਾ ਲੈ ਗਿਆ ਕੋਈ ਇਦਾਂ ਦਾ ਕੋਈ ਅਨਸਰ ਨਹੀਂ ਘਟਨਾ ਦਾ ਕੋਈ ਇਲਜ਼ਾਮ ਨਹੀਂ ਦਿੱਤਾ ਜਾਵੇ ਚਲੋ ਗੱਲਬਾਤ ਕਰਦੇ ਆ ਐਸਐਸਪੀ ਰਜਿੰ ਸ਼ਹਿਰ ਦੇ ਆਸ-ਪਾਸ ਸ ਕਾਫੀ ਸਾਰੇ ਸਬਟ ਪ੍ਰੈਸ਼ਰ ਚੱਲ ਰਹੇ ਆ। ਤਖਾਨਕੋਟ ਬੱਸ ਸਟੈਂਡ ਦੇ ਵਿੱਚ ਜਿਹੜਾ ਸਰਚ ਪ੍ਰੈਸ਼ਰ ਆ, ਕਾਰਡਨੈਂਟ ਸਰਚ ਪ੍ਰੈਸ਼ਰ ਉਹ ਇੱਕ ਤਰ੍ਹਾਂ ਦਾ ਹਿੱਸਾ ਆ। ਇਸ ਤੋਂ ਇਲਾਵਾ ਸਿਟੀ ਦੇ ਵਿੱਚ ਵੀ ਪ੍ਰੈਸ਼ਰ ਚੱਲ ਰਿਹਾ। ਸਿਟੀ ਦੇ ਅਰਾਊਂਡ ਵੀ ਪ੍ਰੈਸ਼ਰ ਚੱਲ ਰਿਹਾ, ਬਾਰਡਰ ਤੇ ਲੱਗ ਜਾਂਦਾ ਆ। ਸੋ ਅੱਜ ਹਰ ਇੱਕ ਜਗ੍ਹਾ ਦੇ ਉੱਤੇ ਅ ਇਨਫੈਕਟਰ ਦੇ ਦਿੱਲੀ ਦਾ ਰੁਟੀਨ ਆ, ਔਰ ਸਪੈਸ਼ਲੀ ਅਜ ਬੱਸ ਸਟੈਂਡ ਦਾ ਸਿਗਾ, ਕਿਉਂਕਿ ਬੱਸ ਸਟੈਂਡ ਦੇ ਵਿੱਚ ਕਈ ਤਰ੍ਹਾਂ ਦੇ ਐਲੀਮੈਂਟਸ ਇੱਥੇ ਆਉਂਦੇ ਆ ਔਰ ਉਹਨਾਂ ਨੂੰ ਚੱਕਰ ਨੂੰ ਬਸਟੈਂਡ ਦੀ ਐਂਟੋ ਐਂਟੀਸੈਪਟੇਸ ਚੈੱਕ ਲਈ ਔਰ ਹੋਰ ਜਿਹੜੇ ਬਾਡ ਐਲੀਮੈਂਟਸ ਹੈਗੇ ਆ ਬਸਟੈਂਡ ਅਰਾਊਂਡ ਬਸਟੈਂਡ ਬਸਟੈਂਡ ਦੇ ਆਸ-ਪਾਸ ਕਾਫੀ ਲੋਜਿਸ ਹੋਟਲਸ ਨੇ ਪਾਰਕਿੰਗ ਸਪੇਸਿਸ ਹੈਗੇ ਆ ਉਹਨਾਂ ਨੂੰ ਉਹਨਾਂ ਦੀ ਚੈਕਿੰਗ ਜਿਹੜੀ ਹੈਗੀ ਆ ਉਹ ਕਾਫੀ ਡਿਟੇਲ ਦੇ ਵਿੱਚ ਕਰ ਰਹੇ ਆ ਇਹਦੇ ਵਿੱਚ ਅਸੀਂ ਪੁਲਿਸ ਦਾ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਯੂਜ਼ ਕਰ ਰਹੇ ਆ ਗਵਰਨਮੈਂਟ ਟੈਕਨੋ ਦਾ ਵਾਹਨ ਵੀ ਯੂਜ਼ ਕਰ ਰਹੇ ਆ ਸੋ ਸਾਡੇ ਕੋਲ ਜਿਹੜਾ ਕ੍ਰਿਮੀਨਲ ਐਲੀਮੈਂਟ ਆ ਸਾਡੇ ਕੋਲ ਕਾਫੀ ਵੱਡਾ ਡਾਟਾ ਹੈਗਾ ਜਿਸ ਨੂੰ ਅਸੀਂ 2025 ਕਰ ਸਕਦੇ ਹਾਂ ਲੋਕਾਂ ਨੂੰ ਬਾਇਫ੍ਰੇਸ ਸੋ ਟੂ ਜਿਹੜਾ ਹੈਗਾ ਆ ਪੰਜਾਬ ਜਿਹੜਾ ਹੈਗਾ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਆ ਉਹ ਯੂਜ਼ ਕੀਤਾ ਜਾ ਰਿਹਾ ਹਰੇਕ ਨਾਕਾ ਪੁਆਇੰਟ ਤੇ ਇਨਫੈਕਟਰ ਅਸੀਂ ਉਹਨੂੰ ਯੂਜ਼ ਕਰ ਰਹੇ ਹਾਂ ਤਾਂ ਕਿ ਜਿਹੜਾ ਕੋਈ ਐਲੀਮੈਂਟ ਹੈਗਾ ਉਹ ਟੈਚ ਹੋ ਸਕੇ ਸ੍ਰੀ ਅਨੰਦਪੁਰ ਯਾਤਰਾ ਚੱਲ ਰਹੀ ਹੈ ਉਸ ਨੂੰ ਲੈ ਕੇ ਕੀ ਗੱਲ ਕੋਈ ਲੋਕਾਂ ਨੂੰ ਅਨੰਦਪੁਰ ਯਾਤਰਾ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਗ੍ਰੀਟ ਕਰ ਚੁੱਕਾ ਕਿਉਂਕਿ ਸ੍ਰੀ ਅਨੰਦਪੁਰ ਦੀ ਯਾਤਰਾ ਜਿਹੜੀ ਹੈ ਜੀ ਬਹੁਤ ਪਾਵਨ ਯਾਤਰਾ ਆ ਇਦੇ ਬਾਰੇ ਸਾਡੇ ਕਾਫੀ ਜ਼ਿਆਦਾ ਸਟਰੋਂਗ ਸ੍ਰੀ ਅਧਿਆਪਨ ਪ੍ਰਬੰਧ ਕੀਤੇ ਗਏ ਆ ਜੋ ਉਹ ਇੱਕ ਬੱਕਰੇ ਚੱਲ ਰਿਹਾ ਇਹ ਐਕਸਰਸਾਈਜ਼ ਬੱਕਰੀਆਂ ਉਸ ਤੋਂ ਉਸ ਤੋਂ ਬੱਕਰੀਆਂ ਇਸ ਤੋਂ ਇਲਾਵਾ ਸਿਟੀ ਦੇ ਵਿੱਚ ਕਾਫੀ ਜਗ੍ਹਾ ਚੈਕਿੰਗ ਔਰ ਬੈਡ ਰੈਡੀਕਲ ਸਰਚ ਚੱਲ ਰਹੀ ਹੈ ਜਿਹੜੀ ਅੰਡਰ ਕਵਰ ਆਪਰੇਸ਼ਨਸ ਵੀ ਸੀ ਲਾਂਚ ਕੀਤੇ ਹੋਏ ਆ ਉਹ ਵੀ ਚੱਲ ਰਹੇ ਆ ਸੋ ਪਹਿਲੇ ਫੋਰਸ ਦੀ ਜ਼ਿਆਦਾ ਤਾਦਾਦ ਦੇਖ ਕੇ ਦੇਖਣ ਦੇ ਕਾਰਨ ਜਾਂ ਕੁਝ ਅੰਡਰ ਕਵਰ ਅਸੀਂ ਪ੍ਰੈਸ਼ਨ ਚ ਲਾਉਣੇ ਆ ਉਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਅ ਪੁਲਿਸ ਨੂੰ ਜਿੱਥੇ ਵੀ ਕੋਈ ਬ੍ਰਾਈਟ ਐਲੀਮੈਂਟ ਆ ਜਾਂ ਕੋਈ ਇਦਾਂ ਦਾ ਕੋਈ ਆਬਜੈਕਟ ਦੇਖ ਜੇ ਆ ਜਿਹੜਾ ਕਿ ਸ਼ੱਕੀ ਆ ਉਹ ਤੁਰੰਤ ਸਾਨੂੰ ਇਤਲਾ ਦੇਣ ਤਾਂ ਕਿ ਅਸੀਂ ਮੌਕੇ 'ਤੇ ਉੱਥੇ ਕਾਰਵਾਈ ਕਰ ਸਕੀਏ